ਭਾਰਤ ਸਰਕਾਰ ਦਾ ਅਸਲ ਏਜੰਡਾ ਕੀ ਆ, ਇਹ ਸਮਝਣ ਦੀ ਜ਼ਰੂਰਤ ਹੈ। ਭਾਰਤ ਸਰਕਾਰ ਦਾ ਨਵਾਂ ਆਪਰੇਸ਼ਨ ਸ਼ੁਰੂ ਹੋ ਗਿਆ ਔਰ ਪਹਿਲੇ ਵੀ ਆਪਰੇਸ਼ਨ ਚੱਲਦੇ ਰਹੇ, ਹੁਣ ਫਿਰ ਸਿੱਖਾਂ ਦੇ ਖਿਲਾਫ ਆਪਰੇਸ਼ਨ ਸ਼ੁਰੂ ਹੋ ਗਿਆ, ਉਹਦੇ ਬਾਰੇ ਗੱਲ ਕਰਦੇ ਹਾਂ। ਵੈਸੇ ਇੱਕ ਗੱਲ ਦੱਸਦਾ ਕਿ ਭਾਰਤ ਸਰਕਾਰ ਅਤੇ ਭਾਰਤ ਦੀ ਬਹੁਗਿਣਤੀ ਹਿੰਦੂ ਇਹ ਹਮੇਸ਼ਾ ਇਹ ਸੋਚਦੇ ਰਹੇ ਆ ਔਰ ਸੋਚ ਇਹਨਾਂ ਦੀ ਕਿ ਸਿੱਖ ਹਮੇਸ਼ਾ ਸਾਡੇ ਅੱਗੇ ਪੂਛ ਹਿਲਾਉਂਦੇ ਰਹਿਣ, ਸਾਡੇ ਲਈ ਮਰਨ, ਸਾਡੇ ਲਈ ਜੀਣ, ਕਦੇ ਵੀ ਆਪਣੇ ਬਾਰੇ 'ਚ ਨਾ ਸੋਚਣ, ਜਿਵੇਂ ਅਸੀਂ ਕਹੀਏ ਉਵੇਂ ਹੀ ਬੋਲਣ ਅਤੇ ਉਵੇਂ ਜੀਣ। ਪਰ ਇੰਨਾ ਸੰਭਵ ਨਹੀਂ ਹੈ, ਕਿਉਂਕਿ ਹੁਣ ਜਦੋਂ ਜਾਗਰੂਕਤਾ ਆ ਗਈ ਸਿੱਖਾਂ ਦੇ ਵਿੱਚ ਕਿ ਸਾਡਾ ਕੀ ਬੁਰਾ ਹੋ ਰਿਹਾ, ਔਰ ਇਹ ਤਾਂ ਵਾਰ-ਵਾਰ ਪ੍ਰਣਾਮ ਦੇ ਰਹੇ ਆ, ਪ੍ਰਮਾਣ ਦੇ ਰਹੇ ਆ ਸਿੱਖਾਂ ਨੂੰ ਗੁਲਾਮ ਹੋਣ ਦਾ ਵਾਰ-ਵਾਰ। ਹੁਣ ਦੇਖੋ ਨਵਾਂ ਫਰਮਾਨ ਇਹਨਾਂ ਨੇ ਜਾਰੀ ਕਰਤਾ ਕਿ ਏਅਰਪੋਰਟ 'ਤੇ ਕੋਈ ਵੀ ਸਿੱਖ ਜਿਹੜਾ ਵਾ ਕਿਰਪਾਨ ਪਾ ਕੇ ਡਿਊਟੀ ਨਹੀਂ ਕਰ ਸਕਦਾ, ਤੁਸੀਂ ਕਿਰਪਾਨ ਪਾ ਕੇ ਜਾ ਨਹੀਂ ਸਕਦੇ, ਕਿਰਪਾਨ ਪਾ ਕੇ ਡਿਊਟੀ, ਮਤਲਬ ਸਿੱਧਾ ਇਹਦਾ ਆ ਕਿ ਤੁਹਾਡੇ ਧਾਰਮਿਕ ਚਿੰਨ੍ਹਾਂ ਨੂੰ ਪਹਿਲੇ ਗਲਤ ਅਵਾਇਡ ਕਰਨਗੇ, ਖਤਮ ਕਰਨਗੇ, ਕਿਉਂਕਿ ਤੁਹਾਨੂੰ ਇੰਟਰਵਿਊ ਦੇ ਵਿੱਚ, ਸਕੂਲ ਦੇ ਪੇਪਰ ਦੇ ਵਿੱਚ ਤੁਹਾਡੇ ਧਾਰਮਿਕ ਚਿੰਨ੍ਹ ਬੈਨ ਕੀਤੇ ਹੋਏ ਆ, ਅਤੇ ਉਸ ਤੋਂ ਬਾਅਦ ਏਅਰਪੋਰਟ 'ਤੇ ਵੀ ਕਰ ਦਿੱਤੇ, ਜਾਣ ਆਉਣ 'ਤੇ ਵੀ ਕਰਤੇ, ਡਿਊਟੀ 'ਤੇ ਵੀ ਕਰਤੇ, ਬਾਕੀ ਜਗ੍ਹਾ ਵੀ ਹਰ ਜਗ੍ਹਾ ਤੁਹਾਡੇ 'ਤੇ ਪਹਿਰੇ ਲਗਾਏ ਜਾ ਰਹੇ, ਤੁਹਾਡੀ ਮੁਖਾਲਫਤ ਕੀਤੀ ਜਾ ਰਹੀ ਆ, ਤੁਹਾਡਾ ਬੁਰਾ ਕੀਤਾ ਜਾ ਰਿਹਾ ਵਾ, ਤੁਹਾਨੂੰ ਪੂਰੀ ਤਰ੍ਹਾਂ ਨਾਲ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਗੁਲਾਮ ਹੋ। ਫਿਰ ਵੀ ਜੇ ਤੁਸੀਂ ਆਪਣੇ ਆਪ ਨੂੰ ਗੁਲਾਮ ਨਹੀਂ ਮੰਨਦੇ ਨਾ, ਤਾਂ ਫਿਰ ਮੈਂ ਮੰਨਦਾ ਕਿ ਤੁਸੀਂ ਇਨਸਾਨ ਤਾਂ ਹੋ ਹੀ ਨਹੀਂ, ਗਧੇ ਹੋ ਸਕਦੇ ਹੋ, ਇਨਸਾਨ ਨਹੀਂ ਹੈ। ਕਿਉਂ? ਦੇਖੋ, ਇਹ ਤੁਹਾਨੂੰ ਵਾਰ-ਵਾਰ ਅਹਿਸਾਸ ਕਰਾਉਂਦੇ ਨਹੀਂ ਆ, ਬਲਕਿ ਸਾਬਤ ਕਰਦੇ ਆ, ਔਰ ਇਹ ਵਾਰ-ਵਾਰ ਤੁਹਾਨੂੰ ਦਬਾਉਂਦੇ ਆ, ਤੁਹਾਨੂੰ ਮਾਰਦੇ ਆ, ਤੁਹਾਨੂੰ ਕੁੱਟਦੇ। ਤੁਹਾਡੇ ਯਾਰ ਗੁਰਦੁਆਰਿਆਂ 'ਤੇ ਹਮਲਾ ਹੁੰਦਾ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੈ। ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਨਾਲ ਤੇ ਹੋਰ ਇੰਨੇ ਗੁਰਦੁਆਰਿਆਂ 'ਤੇ ਅਟੈਕ ਹੋਇਆ, ਢਹਿ ਢੇਰੀ ਕਰ ਦਿੱਤੇ। ਉੱਤਰਾਖੰਡ ਦੇ ਵਿੱਚ ਗੁਰਦੁਆਰਾ ਸਾਹਿਬ ਖਤਮ ਕਰ ਦਿੱਤਾ, ਕਈ ਜਗ੍ਹਾ ਗੁਰਦੁਆਰੇ ਖਤਮ ਕਰ ਦਿੱਤੇ, ਪਰ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਈ, ਠੀਕ ਹੈ। ਪਰ ਹੁਣ ਅਚਾਨਕ ਇੱਕ ਕੈਨੇਡਾ ਦੇ ਵਿੱਚ ਹੋਇਆ ਕਾਂਡ, ਕਮਾਲ ਦੀ ਗੱਲ ਹੈ। ਪਹਿਲੋਂ ਇਹਨਾਂ ਨੇ ਆਪਰੇਸ਼ਨ ਚਲਾਇਆ ਦੇਸ਼ ਦੇ ਵਿੱਚ ਅਤੇ ਵਿਦੇਸ਼ ਦੇ ਵਿੱਚ ਕਿ ਗੈਂਗਸਟਰਾਂ ਤੋਂ ਜਿਹੜੇ ਵੀ ਜਿੰਨੇ ਵੀ ਜੋ ਵੀ ਸਿੱਖ ਖਾਲਿਸਤਾਨ ਦੇ ਨਾਲ ਸੰਬੰਧਿਤ ਹੈ, ਹਮਦਰਦੀ ਰੱਖਦਾ ਜਾਂ ਐਵੇਂ ਦੀ ਗੱਲ ਕਰਦਾ, ਉਹਨੂੰ ਖਤਮ ਕਰ ਦਿੱਤਾ ਜਾਵੇ। ਇਹ ਅਮਿਤ ਸ਼ਾਹ ਦੀ ਪਾਲਿਸੀ। ਉਹਦੇ ਵਿੱਚ ਪੰਜਾਬ ਵਿੱਚ ਵੀ ਖਤਮ ਕਰਾਏ ਸਿੱਖ, ਜਿਵੇਂ ਸਿੱਧੂ ਵੀ ਕਰਾਇਆ, ਮੂਸੇਵਾਲਾ ਵੀ ਕਰਾਇਆ ਅਤੇ ਨਿੱਜਰ ਕਰਾਇਆ, ਇੱਦਾਂ ਬਾਹਰ ਵੀ ਕਰਾਏ। ਅਤੇ ਹੁਣ ਨਵਾਂ ਤਾਜ਼ਾ ਉਦਾਹਰਨ ਤੁਹਾਨੂੰ ਹਰੀਨੌ ਵਾਲੇ ਜਵਾਨ ਨੂੰ ਮਾਰਨ ਦਾ ਵਾ, ਉਹਨੂੰ ਮਰਵਾ ਕੇ ਅਤੇ ਸਿੱਧਾ ਹੀ ਕਹਿ ਤਾ ਕਿ ਬਈ ਇਹ ਅੰਮ੍ਰਿਤਪਾਲ ਵਗੈਰਾ ਨੇ ਮਰਵਾਇਆ। ਮਤਲਬ ਇਹ ਆ ਕਿ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨਾ ਚਾਹੁੰਦੇ ਆ ਕਿ ਮਾਰੋ ਵੀ ਇਹਨਾਂ ਨੂੰ ਅਤੇ ਨਾ ਵੀ ਇਹਨਾਂ ਦਾ ਲੜਾਓ, ਆਪਸ ਵਿੱਚ ਲੜ ਪੈਣਗੇ। ਅਤੇ ਦੂਸਰੇ ਆਪਰੇਸ਼ਨ ਇਹਨਾਂ ਨੇ ਇਹ ਸ਼ੁਰੂ ਕੀਤਾ ਕਿ ਹਿੰਦੂ ਸਿੱਖ ਮਸਲਾ ਬਣਾ ਦਿਓ ਹਰ ਜਗ੍ਹਾ, ਸਿਰਫ ਦੇਸ਼ ਦੇ ਵਿੱਚ ਨਹੀਂ, ਹਰ ਜਗ੍ਹਾ।
ਨਾ ਮੰਦਰ ਤੇ ਅਟੈਕ ਹੋਇਆ, ਨਾ ਕੁਛ ਹੋਇਆ। ਮੰਦਰ ਪੁਜਾਰੀ ਦੀ ਸਾਰੀ ਗਲਤੀ ਸੀ, ਉਹਨੇ ਧਮਕੀਆਂ ਦਿੱਤੀਆਂ ਸੀ, ਗਾਲਾਂ ਦਿੱਤੀਆਂ ਸੀ। ਉਹਦੇ ਇਵਜ ਦੇ ਵਿੱਚ ਮੰਦਰ ਦੇ ਬਾਹਰ ਪ੍ਰਦਰਸ਼ਨ ਹੋਇਆ ਔਰ ਅੰਦਰੋਂ ਫਿਰ ਉਹਨਾਂ ਨੇ ਗਾਲਾਂ ਕੱਢੀਆਂ ਦੋ ਚਾਰ ਬੰਦਿਆਂ ਨੇ ਤੇ ਇਸ ਕਰਕੇ ਕੁੱਟਮਾਰ ਹੋਈ ਉਹਨਾਂ ਦੀ। ਕਿਸੇ ਮੰਦਰ ਤੇ ਅਟੈਕ ਨਹੀਂ ਹੋਇਆ, ਪਰ ਇਹਨਾਂ ਨੇ ਬਣਾਤਾ ਮੰਦਰ ਤੇ ਅਟੈਕ। ਜ਼ੋਰ ਸ਼ੋਰ ਨਾਲ ਮੀਡੀਆ ਵਿੱਚ ਉਛਾਲਿਆ ਜਾ ਰਿਹਾ, ਚਲਾਇਆ ਜਾ ਰਿਹਾ, ਬੁਲਾਇਆ ਜਾ ਰਿਹਾ, ਬਕਵਾਸ ਕੀਤੀ ਜਾ ਰਹੀ ਆ ਔਰ ਇਹ ਜਾਣਬੁੱਝ ਕੇ ਕੀਤੀ ਜਾ ਰਹੀ, ਕਿਉਂਕਿ ਇਹ ਜੋ ਭਾਰਤ ਦੇ ਵਿੱਚ ਇਹਨਾਂ ਨੇ ਹੁਣ ਤੱਕ ਕੀਤਾ, ਉਹੀ ਕਨੇਡਾ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਿਹਾ। ਕਨੇਡਾ ਨੇ ਆਲਰੇਡੀ ਇਹਨਾਂ ਨੂੰ ਦੁਸ਼ਮਣ ਦੇਸ਼ ਐਲਾਨ ਦਿੱਤਾ ਆ। ਬਹੁਤ ਜਲਦ ਬਾਕੀ ਕੰਟਰੀਆਂ ਵੀ ਭਾਰਤ ਨੂੰ ਦੁਸ਼ਮਣ ਦੇਸ਼ ਐਲਾਨ ਸਕਦੀਆਂ ਜਾਂ ਅੱਤਵਾਦੀ ਦੇਸ਼ ਐਲਾਨ ਸਕਦੀਆਂ, ਜਿਵੇਂ ਪਾਕਿਸਤਾਨ ਨੂੰ ਐਲਾਨਿਆ ਗਿਆ। ਇਹਨਾਂ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਫਸੀ ਹੋਈ ਆ ਹੁਣ, ਨਾ ਤਾਂ ਛੱਡ ਸਕਦੇ ਤੇ ਨਾ ਖਾ ਸਕਦੇ ਆ। ਇਹਨਾਂ ਬ੍ਰਿਕਸ ਦੇ ਵਿੱਚ ਸ਼ਾਮਲ ਹੋ ਕੇ ਅਮਰੀਕਾ ਨੂੰ ਨਾਰਾਜ਼ ਕਰਤਾ ਔਰ ਫਾਈਵ ਆਈਜ਼ ਨੂੰ, ਨਾਟੋ ਨੂੰ ਨਾਰਾਜ਼ ਕਰਤਾ। ਹੁਣ ਜੇ ਬ੍ਰਿਕਸ ਛੱਡਦੇ ਆ ਤੇ ਚਾਈਨਾ ਰੂਸ ਠੋਕਦੇ ਆ, ਤੇ ਜੇ ਇਹਦੇ ਨਾਲ ਰਹਿੰਦੇ ਆ ਤੇ ਉਹ ਠੋਕਦੇ ਆ। ਹੁਣ ਇਹ ਤੜਫਣ ਵਾਹ ਲੱਗੀ ਹੋਈ ਇਹਨਾਂ ਨੂੰ, ਤੜਫਣ ਵਾਹ। ਇਹਦਾ ਫਾਇਦਾ ਕਿਸੇ ਨਾ ਕਿਸੇ ਰੂਪ ਵਿੱਚ ਸਿੱਖਾਂ ਨੂੰ ਜ਼ਰੂਰ ਮਿਲੂਗਾ। ਫਾਈਵ ਆਈ, ਨਾਟੋ, ਕੈਨੇਡਾ, ਅਮਰੀਕਾ ਸਾਰੇ ਸਿੱਖਾਂ ਦੇ ਲਈ ਬੋਲ ਰਹੇ ਆ, ਕੋਸ਼ਿਸ਼ ਕਰ ਰਹੇ ਆ। ਆਸਟ੍ਰੇਲੀਆ ਨੇ ਵੀ ਹੁਣੇ ਹੁਣੇ ਕੈਨੇਡਾ ਦੇ ਵਿੱਚ ਕੀਤੇ ਗਏ ਸਿੱਖ ਕਤਲ ਦੀ ਨਿਖੇਧੀ ਕੀਤੀ ਔਰ ਉਹ 'ਤੇ ਚਿੰਤਾ ਪ੍ਰਗਟਾਈ ਹੈ ਸਿੱਖਾਂ ਨਾਲ ਜੋ ਹੋ ਰਿਹਾ। ਔਰ ਇਹ ਮੰਦਰ ਦਾ ਕੋਈ ਵਿਵਾਦ ਨਹੀਂ ਹੈ, ਕੋਈ ਹਮਲਾ ਨਹੀਂ ਹੈ, ਜਾਣਬੁੱਝ ਕੇ ਫੈਲਾਇਆ ਜਾ ਰਿਹਾ, ਅਫਵਾਹਾਂ ਤੋਂ ਬਚੋ।